ਮੈਂ ਬਾਦਲਾਂ ਦੇ ਸੁੱਖ ਵਿਲਾਸ ਦੇ ਸਾਰੇ ਕਾਗਜ਼ ਕੱਢ ਲਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਵੱਡੀ ਖੁਸ਼ਖਬਰੀ ਦੇਵਾਂਗਾ। ਇਹ ਕਹਿਣਾ ਪੰਜਾਬ ਦੇ ਮੁੱਖ ਮੰਤਰੀ Bhagwant Maan ਦਾ, ਜਿਹੜੇ ਕਿ ਅੱਜ ਗਿੱਦੜਬਾਹਾ ਦੇ ਪਿੰਡ ਦੋਦਾ ਦੇ ਵਿੱਚ ਮਾਲਵਾ ਨਹਿਰ ਦੀ ਨਿਰੀਖਣ ਕਰਨ ਲਈ ਪੁੱਜੇ ਸੀ, ਜਿਹੜੀ ਨਹਿਰ ਕੀ 2300 ਕਰੋੜ ਦੀ ਲਾਗਤ ਦੇ ਨਾਲ ਬਣ ਰਹੀ ਹੈ ਅਤੇ ਇਸ ਨਹਿਰ ਦੇ ਨਾਲ 2 ਲੱਖ ਏਕੜ ਖੇਤੀ ਦੇ ਲਈ ਪਾਣੀ ਜਿਹੜਾ ਉਪਲਬਧ ਕਰਾਇਆ ਜਾਏਗਾ। ਇਹ Bhagwant Maan ਜੀ ਦਾ ਕਹਿਣਾ। ਲੇਕਿਨ ਸਟੇਜ ਦੇ ਉੱਪਰੋਂ ਉਹਨਾਂ ਦੇ ਵੱਲੋਂ ਇੱਕ ਅਹਿਮ ਜਿਹੜਾ ਇੱਕ ਬਿਆਨ ਦਿੱਤਾ ਗਿਆ ਗਾ, ਉਹ ਬਿਆਨ ਸੀ ਸੁੱਖ ਵਿਲਾਸ ਨੂੰ ਲੈ ਕੇ, ਬਾਦਲਾਂ ਦੇ ਸੁੱਖ ਵਿਲਾਸ ਨੂੰ ਲੈ ਕੇ। ਦਰਅਸਲ ਲੰਮੇ ਸਮੇਂ ਤੋਂ ਜਾਂ ਫਿਰ ਕਹੀਏ ਸਰਕਾਰ ਬਣਨ ਤੋਂ ਪਹਿਲਾਂ ਤੋਂ ਲੈ ਕੇ ਇਹ ਸੁੱਖ ਵਿਲਾਸ Bhagwant Maan ਜੀ ਦੇ ਨਿਸ਼ਾਨੇ ਦੇ ਉੱਪਰ ਰਿਹਾ ਸੀ ਅਤੇ ਵੱਖ-ਵੱਖ ਸਮੇਂ ਦੇ ਉੱਪਰ ਇਸ ਸੰਬੰਧੀ ਵੱਡੇ ਐਲਾਨ, ਜਿਹੜੇ ਵੱਡੇ ਬਿਆਨ ਨੇ, ਉਹ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤੇ ਗਏ ਸੀ। ਤੇ ਹੁਣ ਉਹਨਾਂ ਦੇ ਵੱਲੋਂ ਇੱਕ ਅਹਿਮ ਬਿਆਨ ਦਿੱਤਾ ਗਿਆ ਕਿ ਮੈਂ ਇਸ ਦੇ ਸਾਰੇ ਕਾਗਜ਼ ਕੱਢ ਲਏ ਨੇ ਤੇ ਇਸ ਦੇ ਉੱਪਰ ਵੱਡੀ ਕਾਰਵਾਈ ਹੈ ਬੜੀ ਜਲਦੀ ਹੋਵੇਗੀ। ਜੇਕਰ ਲੋਕ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਚੋਣਾਂ ਵਿੱਚ ਵੀ ਉਹਨਾਂ ਦੇ ਰਡਾਰ ਦੇ ਉੱਪਰ ਸੁੱਖ ਵਿਲਾਸ ਰਿਹਾ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਇਸ ਸੁੱਖ ਵਿਲਾਸ ਨੂੰ ਪੰਜਾਬ ਸਰਕਾਰ ਆਪਣੇ ਕਬਜ਼ੇ ਵਿੱਚ ਲਵੇਗੀ ਅਤੇ ਇਹਨਾਂ ਦੇ ਵਿੱਚ ਸਰਕਾਰੀ ਸਕੂਲ ਬਣਾਵੇਗੀ। ਇਹ ਵੱਡੇ ਤੇ ਅਹਿਮ ਬਿਆਨ ਨੇ ਜਿਹੜੇ ਲੋਕ ਸਭਾ ਦੀ ਚੋਣ ਪ੍ਰਚਾਰ ਦੇ ਦੌਰਾਨ ਵੀ ਦਿੱਤੇ ਗਏ ਸੀ। ਲੇਕਿਨ ਜਦੋਂ ਅੱਜ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤਿੱਖਾ ਹਮਲਾ ਬਾਦਲਾਂ ਦੇ ਸੁੱਖ ਵਿਲਾਸ ਦੇ ਉੱਪਰ ਦਿੱਤਾ ਗਿਆ ਹੈ, ਤਾਂ ਇਸ ਦਾ ਪਲਟਵਾਰ ਵੀ ਅਕਾਲੀ ਦਲ ਦੇ ਵੱਲੋਂ ਆਇਆ ਹੈ। ਸੋ ਦੱਸ ਦਈਏ ਕਿ ਅਕਾਲੀ ਦਲ ਦੇ ਮੁੱਖ ਜਿਹੜੇ ਬੁਲਾਰੇ ਨੇ ਐਡਵੋਕੇਟ ਅਰਸ਼ਦੀਪ ਕਲੇਰ, ਉਹਨਾਂ ਦੇ ਵੱਲੋਂ ਤਿੱਖਾ ਪਲਟਵਾਰ ਆਇਆ ਹੈ ਅਤੇ ਉਹਨਾਂ ਦੇ ਵੱਲੋਂ ਇੱਕ ਚੈਲੰਜ ਹੈ ਜਿਹੜਾ ਮੁੱਖ ਮੰਤਰੀ Bhagwant Maan ਨੂੰ ਦਿੱਤਾ ਗਿਆ ਹੈ। ਕੀ ਚੈਲੰਜ ਦਿੱਤਾ ਗਿਆ ਤੇ ਕਿਸ ਤਰ੍ਹਾਂ ਦਾ ਪਲਟਵਾਰ ਅਰਸ਼ਦੀਪ ਕਲੇਰ ਦੇ ਵੱਲੋਂ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਦੇਖੋ, ਪੰਜਾਬ ਦੇ ਮੁੱਖ ਮੰਤਰੀ Bhagwant Maan ਨੇ ਤਾਂ ਸਹੁੰ ਹੀ ਖਾ ਲਈ ਹੈ ਕਿ ਪੰਜਾਬ ਦੀ ਭਲਾਈ ਦੀ ਕੋਈ ਗੱਲ ਨਹੀਂ ਕਰਨੀ। ਅੱਜ ਮੁੱਦੇ ਪੰਜਾਬ 'ਚ ਵੱਡੇ ਨੇ ਕਿ ਬਿਜਲੀ ਨਹੀਂ ਆ ਰਹੀ, ਖੇਤਾਂ ਨੂੰ ਲਾਈਟ ਨਹੀਂ ਮਿਲ ਰਹੀ, ਜੀਰੀਆਂ ਸੁੱਕੀਆਂ ਪਈਆਂ ਨੇ। ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਬਣਾਈ ਐਸਆਈਟੀ ਨੇ ਸਾਬਤ ਕਰਤਾ ਕਿ ਜਿਹੜੀ lawrence ਬਿਸ਼ਨੋਈ ਦੀ ਇੰਟਰਵਿਊ ਆ, ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੋਈ ਹੈ। ਹਾਈ ਕੋਰਟ ਨੇ ਡੀਜੀਪੀ ਨੂੰ ਕੋਰਟ ਦੇ ਵਿੱਚ ਬੁਲਾ ਕੇ ਮਾਫੀ ਮੰਗਾਈ, ਨਾਲ ਇਹ ਕਿਹਾ ਕਿ ਲੱਗ ਰਿਹਾ ਕਿ ਨਸ਼ਾ ਤੁਹਾਡੀ ਮਿਲੀ ਭੁਗਤ ਨਾਲ ਮਿਲ ਰਿਹਾ। ਮੁੱਦੇ ਤਾਂ ਆਹ ਨੇ, ਪਰ ਮੁੱਖ ਮੰਤਰੀ ਨੇ ਸਾਰਾ ਧਿਆਨ ਇਹ ਮੁੱਦਿਆਂ ਤੋਂ ਭਟਕਾ ਕੇ ਬਾਦਲ ਸਾਹਿਬ ਦੇ ਆਲੇ ਦੁਆਲੇ ਰੱਖਣਾ ਕਿ ਸੁੱਖ ਵਿਲਾਸ ਦੇ ਕਾਗਜ਼ ਪਹੁੰਚ ਕੇ ਮੈਂ ਕਾਰਵਾਈ ਕਰੂੰ। ਮੁੱਖ ਮੰਤਰੀ ਸਾਹਿਬ, ਤੁਸੀਂ ਮਜਬੂਰ ਹੋ ਕਿਸੇ ਗੱਲੋਂ? 3 ਸਾਲ ਤੋਂ ਪੰਜਾਬ ਦੀ ਵਾਗਡੋਰ ਤੁਹਾਡੇ ਹੱਥ 'ਚ ਹੈ, ਵਿਜੀਲੈਂਸ ਤੁਹਾਡੀ, ਪੰਜਾਬ ਪੁਲਿਸ ਤੁਹਾਡੀ। ਜੇ ਤੁਹਾਡੇ ਕੋਲੇ ਕੋਈ ਸਬੂਤ ਹੈ, ਕਾਰਵਾਈ ਕਰਕੇ ਦਿਖਾਓ। ਆ ਸਟੇਜ ਦੇ ਉੱਤੇ ਇਹ ਹਰ ਰੋਜ਼ ਕੀ ਤੁਸੀਂ ਕਲਾਕਾਰੀ ਦਿਖਾਉਣ ਲੱਗ ਜਾਂਦੇ? ਔਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਤੁਸੀਂ ਬੋਲਦੇ ਹੋ ਝੂਠ। ਪਹਿਲਾਂ ਚਰਨਜੀਤ ਚੰਨੀ ਵਾਲਾ ਝੂਠ, ਕਹਿੰਦੇ 2 ਕਰੋੜ ਮੰਗ ਲਿਆ, ਹੁਣ ਮੈਂ ਕਾਰਵਾਈ ਕਰੂੰ। ਉਹ ਝੂਠ ਬੋਲਿਆ ਸੀ ਕਿ ਹੁਣ ਰਾਹੁਲ ਗਾਂਧੀ ਦੇ ਡਰੋਂ ਨਹੀਂ ਕਾਰਵਾਈ ਕਰ ਪਾ ਰਹੇ? ਕਦੇ ਗੋਲਡੀ ਬਰਾੜ ਫੜ ਲਿਆ, ਕਦੇ BMW ਦਾ ਪਲਾਂਟ ਲਾ ਲਿਆ। ਸੋ ਆਪਾਂ ਹਰ ਗੱਲ ਨੂੰ ਖਤਮ ਕਰੀਏ।
ਅੱਜ ਤੁਹਾਨੂੰ ਸਿੱਧਾ ਚੈਲੰਜ ਹੈ ਕਿ ਸੁੱਖ ਵਿਲਾਸ ਤੇ ਜੇ ਕੋਈ ਗਲਤ ਹੋਈ ਹੈ ਚੀਜ਼, ਉਹ ਤੇ ਕਾਰਵਾਈ ਕਰਕੇ ਦਿਖਾਓ। ਆ ਜਿਹੜਾ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਝੂਠ ਬੋਲਣ ਦਾ ਠੇਕਾ ਲਿਆ, ਕਦੇ ਕਿੱਕਲੀ ਪਾ ਲਈ, ਇਹਨਾਂ ਨੂੰ ਬੰਦ ਕਰੋ। ਪੰਜਾਬ ਦਾ ਤੁਹਾਡੇ ਕਰਕੇ ਬਹੁਤ ਨੁਕਸਾਨ ਹੋ ਗਿਆ। ਨੀਤੀ ਆਯੋਗ ਦੀ ਮੀਟਿੰਗ ਦਾ ਤੁਸੀਂ ਕਾਂਗਰਸ ਦੇ ਕਹੇ ਤੇ ਬਾਈਕਾਟ ਕਰਤਾ, ਅਰਵਿੰਦ ਕੇਜਰੀਵਾਲ ਦੀ ਛਿੱਕ ਵਜੇ ਤੁਸੀਂ ਭੱਜੇ ਜਾਂਦੇ ਹੋ। ਸੋ ਪੰਜਾਬ ਨਾਲ ਦੁਸ਼ਮਣੀ ਕੱਢਣੀ ਬੰਦ ਕਰੋ, ਕਾਰਵਾਈ ਕਰਕੇ ਦਿਖਾਓ, ਮੁੱਦਿਆਂ ਤੋਂ ਧਿਆਨ ਨਾ ਭਟਕਾਓ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਰਸ਼ਦੀਪ ਕਲੇਰ ਦੇ ਵੱਲੋਂ ਕਲਾਸ ਆ ਜਿਹੜੀ ਉਹ ਮੁੱਖ ਮੰਤਰੀ ਸਾਹਿਬ ਦੀ ਲਗਾਈ ਗਈ ਹੈ, ਖਾਸ ਤੌਰ ਤੇ ਸੁੱਖ ਵਿਲਾਸ ਦੇ ਮਾਮਲੇ ਦੇ ਉੱਪਰ। ਉਹਨਾਂ ਨੇ ਵੱਖ-ਵੱਖ ਮੁੱਦਿਆਂ ਦੀ ਗੱਲ ਕੀਤੀ ਕਿ ਪੰਜਾਬ ਦੇ ਮੁੱਦੇ ਪੰਜਾਬ ਦੀ ਪਾਣੀ ਨੂੰ ਲੈ ਕੇ ਨੇ, ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਝੋਨਾ ਸੁੱਕ ਰਿਹਾ ਗਾ, ਲੇਕਿਨ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਮੁੱਦਿਆਂ ਤੋਂ ਭਟਕਦੇ ਹੋਏ ਸੁੱਖ ਵਿਲਾਸ ਦੇ ਆਲੇ ਦੁਆਲੇ ਹੀ ਸਿਰਫ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹਨਾਂ ਨੇ ਪਹਿਲਾਂ ਗੋਲਡੀ ਬਰਾੜ ਦੀ ਗੱਲ ਕਹੀ ਸੀ ਕਿ ਗੋਲਡੀ ਬਰਾੜ ਨੂੰ ਫੜਨ ਦੀਆਂ ਗੱਲਾਂ ਵੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤੀਆਂ ਗਈਆਂ ਸੀ, ਵੱਡੇ ਬਿਆਨ ਉਸ ਮਾਮਲੇ ਦੇ ਉੱਪਰ ਦਿੱਤੇ ਗਏ ਸੀ। ਚਰਨਜੀਤ ਸਿੰਘ ਚੰਨੀ ਵਾਲੇ ਮਾਮਲੇ ਦਾ ਵੀ ਹਵਾਲਾ ਜਿਹੜਾ ਅਰਸ਼ਦੀਪ ਕਲੇਰ ਦੇ ਵੱਲੋਂ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਚਰਨਜੀਤ ਸਿੰਘ ਚੰਨੀ ਦੇ ਉੱਪਰ ਵੀ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਨੇ ਕਰੋੜਾਂ ਰੁਪਏ ਲਏ ਗਏ ਨੇ। ਇੱਕ ਵਿਅਕਤੀ ਨੂੰ, ਖਿਡਾਰੀ ਨੂੰ ਵੀ ਸਾਹਮਣੇ ਪੇਸ਼ ਕੀਤਾ ਗਿਆ ਸੀ ਤੇ ਨਾਲ ਹੀ ਨਾਲ CM ਦੇ ਵੱਲੋਂ, ਮੁੱਖ ਮੰਤਰੀ Bhagwant Maan ਦੇ ਵੱਲੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਚੈਲੰਜ ਕੀਤਾ ਗਿਆ ਸੀ। ਪਰ ਸਭ ਦੇ ਸਾਹਮਣੇ ਹੈ ਕਿ ਉਸ ਮਾਮਲੇ ਦੇ ਵਿੱਚ ਹੁਣ ਤੱਕ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਵੀ ਕਾਰਵਾਈ ਹੈ ਜਿਹੜੀ ਉਹ ਨਹੀਂ ਕੀਤੀ ਗਈ। lawrence ਬਿਸ਼ਨੋਈ ਦਾ ਵੀ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਹੋਈਆਂ ਇੰਟਰਵਿਊ ਨੂੰ ਲੈ ਕੇ ਝਾੜ ਹੈ ਜਿਹੜੀ ਮੁੱਖ ਮੰਤਰੀ CM ਮਾਨ ਦੇ ਸਰਕਾਰ ਨੂੰ ਪਈ ਹੈ, ਉਹਨਾਂ ਦੇ ਪੁਲਿਸ ਅਫਸਰਾਂ ਨੂੰ ਪਈ ਹੈ। ਲੇਕਿਨ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਗੱਲ ਕਰਨਾ ਨਹੀਂ ਚਾਹੁੰਦੇ ਮੁੱਖ ਮੰਤਰੀ ਸਾਹਿਬ ਤੇ ਸਿਰਫ ਔਰ ਸਿਰਫ ਬਾਦਲਾਂ ਦੇ ਸੁੱਖ ਵਿਲਾਸ ਦੀ ਗੱਲ ਕਰਦੇ ਨੇ। ਤੇ ਉਹਨਾਂ ਨੇ ਅੱਗੇ ਵੱਡਾ ਚੈਲੰਜ ਦਿੰਦੇ ਹੋਏ ਇਹ ਗੱਲ ਕਹੀ ਹੈ ਕਿ ਜੇਕਰ ਉਹਨਾਂ ਦੇ ਕੋਲੇ ਸੱਚਮੁੱਚ ਕੋਈ ਸਬੂਤ ਹੈ ਤਾਂ ਫਿਰ ਵਿਜੀਲੈਂਸ ਉਹਨਾਂ ਦੀ ਹੈ, ਤੇ ਨਾਲ ਹੀ ਨਾਲ ਉਹਨਾਂ ਕਿਹਾ ਕਿ ਸਾਰਾ ਪ੍ਰਸ਼ਾਸਨ ਉਹਨਾਂ ਦਾ, ਪੁਲਿਸ ਉਹਨਾਂ ਦੀ ਹੈ। ਤੇ ਉਹਨਾਂ ਨੇ ਕਿਹਾ ਵੀ ਜੇਕਰ ਉਹਨਾਂ ਕੋਲੇ ਕੋਈ ਸਬੂਤ ਨੇ ਤਾਂ ਉਹਨਾਂ ਨੂੰ ਰੋਕ ਕੌਣ ਰਿਹਾ ਹੈ, ਆਖਰ ਰੋਕ ਕੌਣ ਰਿਹਾ ਹੈਗਾ ਉਹਨਾਂ ਨੂੰ, ਉਹ ਕਿਉਂ ਨਹੀਂ ਕਾਰਵਾਈ ਕਰਦੇ ਸੁੱਖ ਵਿਲਾਸ ਦੇ ਉੱਪਰ? ਸਿਰਫ ਔਰ ਸਿਰਫ ਮੁੱਦੇ ਤੋਂ ਭਟਕਾਉਣ ਦੇ ਲਈ, ਲੋਕਾਂ ਨੂੰ ਮੁੱਦੇ ਤੋਂ ਭਟਕਾਉਣ ਦੇ ਲਈ ਇਸ ਤਰ੍ਹਾਂ ਦੇ ਬਿਆਨ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਦਿੱਤੇ ਗਏ ਨੇ। ਸੋ ਪੰਜਾਬ ਦੀ ਗੱਲ ਉਹ ਨਹੀਂ ਕਰਦੇ ਕਿਤੇ ਵੀ, ਜਿੱਥੇ ਪੰਜਾਬ ਦੇ ਹਿੱਤ ਦੀ ਗੱਲ ਹੁੰਦੀ ਆ ਉਹ ਹਮੇਸ਼ਾ ਉਹਨੂੰ ਅਵੇਸਲਾ ਕਰ ਦਿੰਦੇ ਨੇ। ਨੀਤੀ ਆਯੋਗ ਦੀ ਗੱਲ ਉਹ ਕਰਦੇ ਨਜ਼ਰ ਆਏ ਕਿ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਨਾ ਜਾਣ ਦਾ ਫੈਸਲਾ ਵੀ ਪੰਜਾਬ ਦੇ ਲਈ ਭਾਰੂ ਪਵੇਗਾ, ਕਿਉਂਕਿ ਨੀਤੀ ਆਯੋਗ ਦੇ ਵਿੱਚ ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਰੱਖ ਸਕਦੇ ਸੀ, ਜਾ ਕੇ ਪੰਜਾਬ ਦੇ ਹਿੱਤਾਂ ਦੀ ਗੱਲ ਕੀਤੀ ਜਾ ਸਕਦੀ। ਲੇਕਿਨ ਕਾਂਗਰਸ ਨੇ ਕਿਉਂਕਿ ਉਹਨਾਂ ਦੇ ਵੱਲੋਂ ਬਾਈਕਾਟ ਕੀਤਾ ਗਿਆ ਸੀ, ਇੰਡੀਆ ਅਲਾਇੰਸ ਦੇ ਵੱਲੋਂ, ਕਈ ਪਾਰਟੀਆਂ ਦੇ ਵੱਲੋਂ, ਅਲਾਇੰਸ ਦੇ ਪਾਰਟੀਆਂ ਦੇ ਵੱਲੋਂ ਇਹ ਜਿਹੜਾ ਨੀਤੀ ਆਯੋਗ ਦਾ ਬਾਈਕਾਟ ਕੀਤਾ ਗਿਆ ਸੀ, ਤਾਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਵੀ ਇਸ ਨੀਤੀ ਆਯੋਗ ਦੀ ਮੀਟਿੰਗ ਦਾ ਬਾਈਕਾਟ ਕਰ ਦਿੱਤਾ ਗਿਆ। ਲੇਕਿਨ ਕਾਂਗਰਸ ਨੂੰ ਵੱਖ-ਵੱਖ ਸਟੇਜਾਂ ਦੇ ਉੱਪਰ ਭੰਡਣ ਵਾਲੇ ਮੁੱਖ ਮੰਤਰੀ ਸਾਹਿਬ ਕਾਂਗਰਸ ਦੀ ਬਾਈਕਾਟ ਕਰਨ ਦੇ ਉੱਪਰ ਹੀ ਬਾਈਕਾਟ ਕਰਦੇ ਨੇ, ਜੇ ਕਿ ਪੰਜਾਬ ਦੇ ਹਿੱਤਾਂ ਦੇ ਵਿੱਚ ਨਹੀਂ। ਲੇਕਿਨ ਇਹ ਅਹਿਮ ਮੁੱਦੇ, ਚਾਹੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰੀ ਉਹਨਾਂ ਨੇ, ਗੋਲਡੀ ਬਰਾੜ ਦੀ ਗੱਲ ਕੀਤੀ ਤੇ ਨਾਲ ਹੀ ਨਾਲ lawrence ਬਿਸ਼ਨੋਈ ਦੀ ਇੰਟਰਵਿਊ ਦੀ ਗੱਲ ਕੀਤੀ, ਜੋ ਹਾਈ ਕੋਰਟ ਦੇ ਵਿੱਚ ਝਾੜਾਂ ਪਈਆਂ ਨੇ ਸਰਕਾਰ ਦੇ ਨੁਮਾਇੰਦਿਆਂ ਨੂੰ, ਉਹਨਾਂ ਦੀ ਗੱਲ ਕੀਤੀ। ਉਹ ਕਹਿੰਦੇ ਵੀ ਇਹ ਗੱਲਾਂ ਤਾਂ ਕਦੇ ਵੀ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਦੇ ਵੀ ਮੁੱਖ ਮੰਤਰੀ ਸਾਹਿਬ ਨਹੀਂ ਕਰਦੇ। ਲੋਕਾਂ ਦਾ ਝੋਨਾ ਸੁੱਕ ਰਿਹਾ ਹੈ, ਬਰਸਾਤਾਂ ਨਾ ਹੋਣ ਕਾਰਨ ਬਿਜਲੀ ਵੀ ਪ੍ਰੋਪਰ ਹੈ ਜਿਹੜੀ ਨਹੀਂ ਭੇਜੀ ਜਾ ਰਹੀ। ਹਾਲਾਂਕਿ ਵੱਡੇ ਵੱਡੇ ਦਮਗਜ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਤੇ ਮਾਨ ਸਰਕਾਰ ਦੇ ਵੱਲੋਂ ਲਗਾਤਾਰ ਮਾਰੇ ਜਾ ਰਹੇ ਨੇ। ਇਹ ਉਹ ਮੁੱਦੇ ਨੇ ਜਿਨ੍ਹਾਂ ਮੁੱਦਿਆਂ ਦੇ ਉੱਪਰ ਮਾਨ ਸਰਕਾਰ ਨਹੀਂ ਬੋਲ ਰਹੀ, Bhagwant Maan ਜੀ ਨਹੀਂ ਬੋਲਦੇ, ਸਿਰਫ ਸੁੱਖ ਵਿਲਾਸ ਦੀ ਗੱਲ ਕਰ ਰਹੇ ਨੇ। ਇਹ ਸਿਰਫ ਔਰ ਸਿਰਫ ਲੋਕਾਂ ਦਾ ਧਿਆਨ ਭੰਗ ਕਰਨ ਦੇ ਲਈ ਹੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੀਤਾ ਜਾ ਰਿਹਾ। ਇਹ ਸਭ ਕੁਝ ਕਹਿੰਦੇ ਨਜ਼ਰ ਆਏ ਨੇ ਕਿ ਅਕਾਲੀ ਦਲ ਦੇ ਚੀਫ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ। ਲੇਕਿਨ ਹੁਣ ਜਦੋਂ ਕਿ ਚੈਲੰਜ ਕਾਰਵਾਈ ਦੇ ਲਈ ਕਰ ਦਿੱਤਾ ਗਿਆਗਾ ਅਕਾਲੀ ਦਲ ਦੇ ਵੱਲੋਂ, ਤਾਂ ਹੁਣ ਮਾਮਲਾ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਇਸ ਚੈਲੰਜ ਨੂੰ ਕਬੂਲ ਕਰਨਗੇ, ਕਿਉਂਕਿ ਅਕਾਲੀ ਦਲ ਦੇ ਵੱਲੋਂ ਸਿੱਧਾ ਇਹ ਗੱਲ ਕਹੀ ਗਈ ਹੈ ਵੀ ਜੇਕਰ ਮੁੱਖ ਮੰਤਰੀ ਸਾਹਿਬ ਦੇ ਕੋਲੇ ਕੋਈ ਸਬੂਤ ਨੇ ਤਾਂ ਫਿਰ ਉਹਨਾਂ ਨੂੰ ਰੋਕ ਕੌਣ ਰਿਹਾਗਾ? ਹੁਣ ਅੱਗ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਪਿਛਲੇ 1.5 ਸਾਲ ਤੋਂ ਲਗਾਤਾਰ ਸੁੱਖ ਵਿਲਾਸ ਦੇ ਕਾਗਜ਼ਾਂ ਦੀ ਗੱਲ, ਸੁੱਖ ਵਿਲਾਸ ਨੂੰ ਸਰਕਾਰ ਦੇ ਅੰਡਰ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਹੁਣ ਤੱਕ ਸਰਕਾਰ ਉਹਨਾਂ ਦੀ ਹੋਣ ਦੇ ਬਾਵਜੂਦ, ਅਫਸਰ ਉਹਨਾਂ ਦੇ ਹੋਣ ਦੇ ਬਾਵਜੂਦ, ਪੁਲਿਸ ਉਹਨਾਂ ਦੀ ਹੋਣ ਦੇ ਬਾਵਜੂਦ, ਵਿਜੀਲੈਂਸ ਉਹਨਾਂ ਦੇ ਹੋਣ ਦੇ ਬਾਵਜੂਦ ਆਖਰ ਕਾਰਵਾਈ ਕਿਉਂ ਨਹੀਂ ਹੋ ਰਹੀ ਸੁੱਖ ਵਿਲਾਸ ਦੇ ਉੱਪਰ? ਸੋ ਕਾਰਵਾਈ ਕਰਨ ਦੇ ਲਈ ਚੈਲੰਜ ਸਿੱਧਾ ਕਰਦੇ ਹੋਏ ਅਕਾਲੀ ਦਲ ਦੇ ਚੀਫ ਬੁਲਾਰੇ ਸਾਹਮਣੇ ਆਏ ਨੇ। ਸੋ ਦੱਸ ਦਈਏ ਕਿ ਅੱਜ ਗਿੱਦੜਬਾਹਾ ਦੇ ਵਿੱਚ ਪਿੰਡ ਦੋਦਾ ਦੇ ਵਿੱਚ ਮਾਲਵਾ ਨਹਿਰ ਦੇ ਉਹਦਾ ਨਿਰੀਖਣ ਕਰਨ ਦੇ ਲਈ ਉੱਥੇ ਪਹੁੰਚੇ ਸੀ ਮੁੱਖ ਮੰਤਰੀ ਸਾਹਿਬ, ਤੇ ਉੱਥੇ ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਬਾਦਲ ਪਰਿਵਾਰ ਨੂੰ ਘੇਰਿਆ ਗਿਆ ਸੀ। ਬਾਦਲ ਪਰਿਵਾਰ ਦੇ ਉੱਪਰ ਤਿੱਖੇ ਨਿਸ਼ਾਨੇ ਸਾਧੇ ਗਏ ਸੀ। ਪੰਥ ਨੂੰ ਬਚਾਉਣ ਦੀ ਗੱਲ ਦੇ ਉੱਪਰ ਵੀ ਉਹਨਾਂ ਵੱਲੋਂ ਇਹ ਬੜਾ ਤਿੱਖਾ ਜੋ ਨਿਸ਼ਾਨਾ ਸਾਧਿਆ ਗਿਆ ਸੀ। ਲੇਕਿਨ ਸਭ ਤੋਂ ਅਹਿਮ ਗੱਲ, ਸੁੱਖ ਵਿਲਾਸ ਦੇ ਉੱਪਰ ਵੱਡਾ ਨਿਸ਼ਾਨਾ ਜਿਹੜਾ ਸਾਧਦੇ ਹੋਏ ਕਿਹਾ ਗਿਆ ਸੀ ਕਿ ਮੈਂ ਸੁੱਖ ਵਿਲਾਸ ਦੇ ਜਿਹੜੇ ਕਾਗਜ਼ ਨੇ ਕੱਢ ਲਏ ਨੇ ਤੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਖੁਸ਼ਖਬਰੀ ਦੇਣ ਜਾ ਰਹੇ ਹਾਂ। ਸੋ ਕਿਹੜੀ ਹੁਣ ਖੁਸ਼ਖਬਰੀ? ਕੀ ਸੱਚਮੁੱਚ ਕੋਈ ਵੱਡੇ ਅਹਿਮ ਸਬੂਤ ਮੁੱਖ ਮੰਤਰੀ ਸਾਹਿਬ ਦੇ ਹੱਥ ਲੱਗੇ ਨੇ? ਕਿ ਸੱਚਮੁੱਚ ਹੁਣ ਸੁੱਖ ਵਿਲਾਸ ਦੇ ਉੱਪਰ ਇੱਕ ਵੱਡੀ ਕਾਰਵਾਈ ਕੀਤੀ ਜਾਏਗੀ, ਜਾਂ ਫਿਰ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਵੱਲੋਂ ਚੈਲੰਜ ਕੀਤਾ ਗਿਆ ਕਿ ਇਸ ਚੈਲੰਜ ਨੂੰ ਮੁੱਖ ਮੰਤਰੀ ਸਾਹਿਬ ਕਬੂਲ ਕਰਨਗੇ, ਕਿ ਸੱਚਮੁੱਚ ਉਹਨਾਂ ਕੋਲ ਸਬੂਤ ਨੇ? ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।